ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ waheguru ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਛਪੈ ਛੰਦ ਤਵ ਪ੍ਰਸਾਦ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਿਹਨ ਜਿਹ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇਹ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ ਕੋਟ ਇੰਦਰ ਇੰਦਰਾਣ ਸਾਹੇ ਸਾਹਾਨ ਗਣਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਿਤ ਤਵੈ ਸਰਬ ਨਾਮ ਕਥੇ ਕਵਣ ਕਰਮ ਨਾਮ ਵਰਨ ਸੁਮਤ। ਭੁਜੰਗ ਪ੍ਰਿਆਤ ਛੰਦ। ਨਮਸਤਵੰ ਅਕਾਲੈ ਨਮਸਤਵੰ ਕਿਰਪਾਲੈ ਨਮਸਤੰ ਅਰੂਪੈ ਨਮਸਤੰ ਅਨੂਪੈ ਨਮਸਤੰ ਅਪੇਖੈ ਨਮਸਤੰ ਅਲੇਖੈ। ਨਮਸਤੰ ਅਕਾਏ ਨਮਸਤੰ ਅਜਾਏ ਨਮਸਤੰ ਅਗੰਜੇ ਨਮਸਤੰ ਅਭੰਜੇ ਨਮਸਤੰ ਅਨਾਮੈ ਨਮਸਤੰ ਅਠਾਮੈ ਨਮਸਤੰ ਅਕਰਮੰ ਨਮਸਤੰ ਅਧਰਮੰ ਨਮਸਤੰ ਅਨਾਮੰ ਨਮਸਤੰ ਅਧਾਮੰ। ਨਮਸਤੰ ਅਜੀਤੈ ਨਮਸਤੰ ਅਭੀਤੈ ਨਮਸਤੰ ਅਬਾਹੇ ਨਮਸਤੰ ਅਢਾਹੇ ਨਮਸਤੰ ਅਨੀਲੇ ਨਮਸਤੰ ਅਨਾਦੇ ਨਮਸਤੰ ਅਛੇਦੇ ਨਮਸਤੰ ਅਗਾਧੇ। ਨਮਸਤੰ ਅਗੰਜੇ ਨਮਸਤੰ ਅਭੰਜੇ ਨਮਸਤੰ ਉਦਾਰੇ ਨਮਸਤੰ ਅਪਾਰੇ ਨਮਸਤੰ ਸੁ ਏਕੈ ਨਮਸਤੰ ਅਨੇਕੈ ਨਮਸਤੰ ਅਭੂਤੇ ਨਮਸਤੰ ਅਜੂਪੇ। ਨਮਸਤੰ ਨਿਰਕਰਮੈ ਨਮਸਤੰ ਨਿਰਭਰਮੈ ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ ਨਮਸਤੰ ਨਿਰਨਾਮੈ ਨਮਸਤੰ ਨਿਰਕਾਮੈ ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ। ਨਮਸਤੰ ਨਿਰਦੂਤੇ ਨਮਸਤੰ ਅਭੂਤੇ ਨਮਸਤੰ ਅਲੋਕੈ ਨਮਸਤੰ ਅਸੋਕੇ ਨਮਸਤੰ ਨਿਰਤਾਪੈ ਨਮਸਤੰ ਅਥਾਪੈ। ਨਮਸਤੰ ਤਿਰਮਾਨੈ ਨਮਸਤੰ ਨਿਧਾਨੈ ਨਮਸਤੰ ਅਗਾਹੇ ਨਮਸਤੰ ਅਬਾਹੇ ਨਮਸਤੰ ਤ੍ਰਿਵਰਗੈ ਨਮਸਤੰ ਅਸਰਗੈ। ਨਮਸਤੰ ਪ੍ਰਭੋਗੈ ਨਮਸਤੰ ਸੁਜੋਗੈ ਨਮਸਤੰ ਅਰੰਗੇ ਨਮਸਤੰ ਅਭੰਗੇ ਨਮਸਤੰ ਗੰਮੇ ਨਮਸਤਸਤਰਮੇ ਨਮਸਤੰ ਜਲਾਸਰੇ ਨਮਸਤੰ ਜਲਾਸਰੇ। ਨਮਸਤੰ ਅਜਾਤੇ ਨਮਸਤੰ ਅਪਾਤੇ ਨਮਸਤੰ ਅਬਜਬੇ ਨਮਸਤਸਤ ਅਜਬੇ ਅਦੇਸੰ ਅਦੇਸੈ ਨਮਸਤੰ ਅਭੇਸੈ ਨਮਸਤੰ ਨਿਰਧਾਮੈ ਨਮਸਤੰ ਨਿਰਬਾਮੈ। ਨਮੋ ਸਰਬ ਕਾਲੈ ਨਮੋ ਸਰਬ ਦਿਆਲੈ ਨਮੋ ਸਰਬ ਰੂਪੈ ਨਮੋ ਸਰਬ ਭੂਪੇ ਨਮੋ ਸਰਬ ਖਾਪੈ ਨਮੋ ਸਰਬ ਥਾਪੈ ਨਮੋ ਸਰਬ ਕਾਲੈ ਨਮੋ ਸਰਬ ਪਾਲੈ। ਨਮਸਤਸਤ ਦੇਵੈ ਨਮਸਤੰ ਅਭੇਵੈ ਨਮਸਤੰ ਅਜਨਮੈ ਨਮਸਤੰ ਸੁਮਨਮੈ। ਨਮੋ ਸਰਬ ਗੌਣੈ ਨਮੋ ਸਰਬ ਭੌਣੈ ਨਮੋ ਸਰਬ ਰੰਗੇ ਨਮੋ ਸਰਬ ਭੁੰਗੇ। ਨਮੋ ਕਾਲ ਕਾਲੈ ਨਮਸਤਸਤ ਦਿਆਲੈ ਨਮਸਤੰ ਅਬਰਨੈ ਨਮਸਤੰ ਅਮਰਨੈ। ਨਮਸਤੰ ਜਰਾਰੰ ਨਮਸਤੰ ਕਰਤਾਰੰ। ਨਮੋ ਸਰਬ ਤੰਦੇ ਨਮੋ ਸਤਬੰਦੇ ਨਮਸਤੰ ਨਿਰਸਾਕੈ ਨਮਸਤੰ ਨਿਰਬਾਕੈ ਨਮਸਤੰ ਰਹੀਮੈ ਨਮਸਤੰ ਕਰੀਮੈ ਨਮਸਤੰ ਅਨੰਤੇ ਨਮਸਤੰ ਮਹੰਤੇ ਨਮਸਤਸਤ ਰਾਗੈ ਨਮਸਤੰ ਸੁਹਾਗੈ। ਨਮੋ ਸਰਬ ਸੋਖੰ ਨਮੋ ਸਰਬ ਪੋਖੰ ਨਮੋ ਸਰਬ ਕਰਤਾ ਨਮੋ ਸਰਬ ਹਰਤਾ ਨਮੋ ਜੋਗ ਜੋਗੈ ਨਮੋ ਭੋਗ ਭੋਗੈ ਨਮੋ ਸਰਬ ਦਿਆਲੈ ਨਮੋ ਸਰਬ ਪਾਲੈ। ਚਾਚਰੀ ਸੰਤਵਾ ਪ੍ਰਸਾਦ। ਅਰੂਪ ਹੈ ਅਨੂਪ ਹੈ ਅਜੂ ਹੈ ਅਭੂ ਹੈ ਅਲੇਖ ਹੈ ਅਭੇਖ ਹੈ ਅਨਾਮ ਹੈ ਅਕਾਮ ਹੈ ਅਦੇਹ ਹੈ ਅਭੇ ਹੈ ਅਜੀਤ ਹੈ ਅਭੀਤ ਹੈ। ਤਿਰਮਾਨ ਹੈ ਨਿਧਾਨ ਹੈ ਤ੍ਰਿਵਰਗ ਹੈ ਅਸਰਗ ਹੈ ਅਨੀਲ ਹੈ ਅਨਾਦ ਹੈ ਅਜੇ ਹੈ ਆਜ਼ਾਦ ਹੈ ਅਜਨਮ ਹੈ ਅਬਰਨ ਹੈ ਅਭੂਤ ਹੈ ਅਭਰਨ ਹੈ। ਅਗੰਜ ਹੈ ਅਭੰਜ ਹੈ ਅਜੂਝ ਹੈ ਅਜੰਜ ਹੈ ਅਮੀਕ ਹੈ ਰਫੀਕ ਹੈ ਅਦੰਦ ਹੈ ਅਬੰਦ ਹੈ ਨਿਰਬੂਝ ਹੈ ਅਸੂਝ ਹੈ ਅਕਾਲ ਹੈ ਅਜਾਲ ਹੈ। ਅਲਾਹ ਹੈ ਅਜਾਹ ਹੈ ਅਨੰਤ ਹੈ ਮਹੰਤ ਹੈ ਅਲੀਕ ਹੈ ਨਿਰਸਰੀਕ ਹੈ ਨਿਰਲੰਭ ਹੈ ਅਸੰਭ ਹੈ ਅਗੰਮ ਹੈ ਅਜਮ ਹੈ ਅਭੂਤ ਹੈ ਅਛੂਤ ਹੈ। ਅਲੋਕ ਹੈ ਅਸੋਕ ਹੈ ਅਕਰਮ ਹੈ ਅਭਰਮ ਹੈ ਅਜੀਤ ਹੈ ਅਭੀਤ ਹੈ ਅਬਾਹ ਹੈ ਅਗਾਹ ਹੈ ਅਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਸਰਬ ਮਾਨੈ ਸਮਸਤੀ ਨਿਧਾਨੈ ਨਮੋ ਦੇਵ ਦੇਵੈ ਅਭੇਖੀ ਅਭੇਵੈ। ਨਮੋ ਕਾਲ ਕਾਲੈ ਨਮੋ ਸਰਬ ਪਾਲੈ ਨਮੋ ਸਰਬ ਗੌਣੈ ਨਮੋ ਸਰਬ ਭੌਣੈ।
ਅਨੰਗੀ ਅਨਾਥੈ ਨਰਸੰਗੀ ਪਰਮਾਥੇ ਨਮੋ ਭਾਨ ਭਾਨੇ ਨਮੋ ਮਾਨ ਮਾਨੇ ਨਮੋ ਚੰਦਰ ਚੰਦਰੇ ਨਮੋ ਪਾਨ ਭਾਨੇ ਨਮੋ ਗੀਤ ਗੀਤੇ ਨਮੋ ਤਾਨ ਤਾਨੇ ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਦ ਬਾਦੇ। ਅਨੰਗੀ ਅਨਾਮੈ ਸਮਸਤੀ ਸਰੂਪੇ ਪ੍ਰਭੰਗੀ ਪ੍ਰਮਾਥੇ ਸਮਸਤੀ ਵਿਭੂਤੇ ਕਲੰਕੰਗ ਮਨਾਨੇ ਕਲੰਕੀ ਸਰੂਪੇ ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ ਨਮੋ ਰਾਜ ਰਾਜੇਸ਼ਵਰੰ ਪਰਮ ਵਿਦੇ ਨਮੋ ਸ਼ਸਤਰ ਪਾਣੇ ਨਮੋ ਅਸਤਰਮਾਣੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਅਪੇਖੀ ਅਪਰਮੀ ਅਭੋਗੀ ਅਭੁਗਤੇ ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ ਨਮੋ ਨਤ ਨਾਰਾਇਣੇ ਗੁਰੂ ਕਰਮੇ ਨਮੋ ਬ੍ਰੇਦ ਬ੍ਰੇਦ ਦੇਵੇ ਸੁਧਰਮੇ ਨਮੋ ਰੋਗ ਹਰਤਾ ਨਮੋ ਰਾਗ ਰੂਪੇ ਨਮੋ ਸਾਹ ਸਾਹੰਗ ਨਮੋ ਭੂਪ ਭੂਪੇ ਨਮੋ ਦਾਨ ਦਾਨੇ ਨਮੋ ਮਨ ਮਾਨੇ ਨਮੋ ਰੋਗ ਰੋਗੇ ਨਮਸਤਮ ਸਨਾਨੰਗ ਨਮੋ ਮੰਤਰ ਮੰਤਰੰਗ ਨਮੋ ਜੰਤਰ ਜੰਤਰੰਗ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰਗ ਸਦਾ ਸਚਦਾਨੰਦ ਸਰਬੰ ਪ੍ਰਨਾਸੀ ਅਨੂਪੇ ਅਰੂਪੇ ਸਮਸਤ ਨਿਵਾਸੀ ਸਦਾ ਸਿੱਧ ਦਾ ਬੁੱਧ ਦਾ ਵਰਧ ਕਰਤਾ ਅਦੋ ਉਰਦ ਅਰਦੰ ਅਗੰ ਉਗ ਹਰਤਾ ਪਰਮ ਪਰਮ ਪਰਮੇਸ਼ਵਰੰ ਪੁਰਸ਼ ਪਾਲਨ ਸਦਾ ਸਰਬਦਾ ਸਦਾਤਾ ਦਿਆਲਨ ਛੇਦੀ ਅਭੇਦੀ ਨਾਮਕ ਗਾਮਕ ਸਮਸਤ ਉਪਰਾਜੀ ਸਮਸਤ ਤਸਤ ਧਾਮੰਗ। ਤੇਰਾ ਜੋੜ ਚਾਚਰੀ ਛੰਦ। ਜਲੇ ਹੈ ਥਲੇ ਹੈ ਅਭੀਤ ਹੈ ਅਬੇ ਹੈ ਪ੍ਰਭੂ ਹੈ ਅਜੂ ਹੈ ਆਦੇਸ ਹੈ ਅਭੇਸ ਹੈ ਭੁਜੰਗ ਪ੍ਰਿਆਤ ਛੰਦ। ਅਗਾਧੇ ਅਬਾਧੇ ਅਨੰਦੀ ਸਰੂਪੇ ਨਮੋ ਸਰਬ ਮਾਨੈ ਸਮਸਤਿ ਨਿਧਾਨੈ ਨਮਸਤਵੰ ਨਰਨਾਥੈ ਨਮਸਤਵੰ ਪਰਮਾਥੈ ਨਮਸਤਵੰ ਗੰਜੇ ਨਮਸਤਵੰ ਭੰਜੇ ਨਮਸਤਵੰ ਕਾਲੈ ਨਮਸਤਵੰ ਪਾਲੈ ਨਮੋ ਸਰਬ ਦੇਸੈ ਨਮੋ ਸਰਬ ਭੇਸੈ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਸ਼ਾਹ ਸ਼ਾਹੇ ਨਮੋ ਮਾਹ ਮਾਹੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਰੋਖ ਰੋਖੇ ਨਮੋ ਸੋ ਸੋਖੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਪੀਤੰ ਨਮੋ ਸਰਬ ਗਿਆਨੰ ਨਮੋ ਪਰਮ ਦਾਨੰਗ ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ ਨਮੋ ਸਰਬ ਦ੍ਰਿਸੰ ਨਮੋ ਸਰਬ ਕ੍ਰਿਸੰ ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖਿਜੇ ਅਪਿਜੇ ਸਮਸਤੰ ਪ੍ਰਸਜੇ ਕਿਰਪਾਲੰ ਸਰੂਪੇ ਕੁਕਰਮੰ ਪ੍ਰਨਾਸੀ ਸਦਾ ਸਰਬਦਾ ਰਿਦ ਸਿੱਧੰ ਨਿਵਾਸੀ। ਚਰਪਟਣ ਤਵਾ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ ਅਚਲ ਰਾਜੇ ਅਟਲ ਸਾਜੇ ਅਖਲ ਧਰਮੰ ਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਭਾਨੇ ਸਰਬੰ ਮਾਨੇ ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਭੁਗਤਾ ਸਰਬੰ ਜੁਗਤਾ ਸਰਬੰ ਦੇਵੰ ਸਰਬੰ ਭੇਵੰ ਸਰਬੰ ਕਾਲੈ ਸਰਬੰ ਪਾਲੈ। ਰਵਾਲ ਛੰਦ ਪ੍ਰਸਾਦ। ਆਦ ਰੂਪ ਨਾਦ ਮੂਰਤ ਜੋਨ ਪੁਰਖਾ ਪਾਰ ਸਰਬਮਣ ਤ੍ਰਿਮਾਣ ਦੇਵ ਭੇਵ ਆਦ ਉਦਾਰ ਸਰਬ ਪਾਲਕ ਸਰਬ ਕਾਲਕ ਸਰਬ ਕੋ ਕਾਲ ਜਤਰ ਤਤਰ ਬਿਰਾਜਹੀ ਅਵਧੂਤਰ ਪ੍ਰਸਾਰ। ਨਾਮ ਠਾਮ ਨ ਜਾਤ ਜਗ ਰੂਪ ਰੰਗ ਨ ਰੇਖ ਆਦ ਪੁਰਖ ਦਾਨ ਮੂਰਤ ਜੋਨ ਆਦ ਸੇਖ ਦੇਸ ਨਵੇਂ ਜਗ ਰੂਪ ਰੇਖ ਨ ਰਾਗ ਚਤਰ ਤਤਰ ਸਭ ਸਾਹ ਫੈਲ ਅਨੁਰਾਗ। ਨਾਮ ਕਾਮ ਵਿਹੀਨ ਬਿਗਤ ਧਾਮ ਹੁਣੈ ਜਾਹੇ ਸਰਮਣ ਸਰਬਤਰ ਮਨ ਸਦੈ ਮਨ ਤਾਹੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਦੇਵ ਭੇਵ ਨ ਜਾਣਹੀ ਜਿਹ ਵੇਦ ਔਰ ਕਤੇਬ ਰੂਪ ਰੰਗ ਨ ਜਾਤ ਪਾਤ ਸੋ ਜਾਣਹੀ ਕਹਿ ਜੇਬ। ਤਾਤ ਮਾਤ ਨ ਜਾਤ ਜਕਰ ਜਨਮ ਮਰਨ ਮਹੀਨ ਚੱਕਰ ਬਕਰ ਫਿਰੇ ਚਤਰ ਚੱਕ ਮਾਨਹੀ ਪੁਰਤੀਨ। ਲੋਕ ਚੌਦਹ ਕੇ ਬਿਖੇ ਜਗ ਜਾਪਹੀ ਜਿਹ ਜਾਪ ਆਦ ਦੇਵ ਨਾਦ ਮੂਰਤ ਥਾਪਿਓ ਸਭ ਜਹ ਥਾਪ। ਪਰਮ ਰੂਪ ਨੀਂਦ ਮੂਰਤ ਪੂਰਨ ਪੁਰਖ ਅਪਾਰ ਸਰਬ ਵਿਸ਼ਵ ਰਚਿਓ ਸੁਯੰ ਭਵ ਗਣਨ ਭੰਜਨ ਹਾਰ। ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ ਧਰਮ ਦੰਸ ਪਰਮ ਰਹਿਤ ਭੂਤ ਅਲਖਾ ਭੇਸ। ਅੰਗ ਰਾਗ ਨ ਰੰਗ ਜਾ ਕੈ ਜਾਤ ਪਾਤ ਨ ਨਾਮ ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਆਪ ਰੂਪ ਅਮੀਕਨ ਉਸਤਤ ਇਕ ਪੁਰਖ ਅਵਧੂਤ ਗਰਭ ਗੰਜਨ ਸਰਬ ਭੰਜਨ ਆਦ ਰੂਪ ਸੂਤ। ਅੰਗਹੀਨ ਭੰਗ ਨਾਦਮਿਕ ਪੁਰਖ ਅਪਾਰ ਸਰਬ ਲਾਇਕ ਸਰਬ ਕਾਇਕ ਸਰਬ ਕਉ ਪ੍ਰਤਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇਨ ਭੇਖ ਸਰਬ ਸ਼ਾਸਤਰ ਨ ਜਾਣਹੀ ਜਿਹ ਰੂਪ ਰੰਗ ਰੇਖ। ਪਰਮ ਵੇਦ ਪੁਰਾਣ ਜਾ ਕੈ ਨਿਤ ਭਗਤ ਨਿਤ ਕੋਟ ਸਿਮਰਤ ਪੁਰਾਣ ਸ਼ਾਸਤਰ ਨ ਆਵੇ ਵਚਿਤ।
ਮਦਭਾਰ ਸ਼ੰਕਾ ਪ੍ਰਸਾਦ। ਗੁਣ ਗਨ ਉਦਾਰ ਮਹਿਮਾ ਅਪਾਰ, ਅਸਨ ਅਭੰਗ ਉਪਮਾ ਅਨੰਗ, ਅਨੁਭਵ ਪ੍ਰਕਾਸ਼, ਨਿਸਜਨ ਅਨਾਸ, ਅਜਾਨ ਬਾਹੋ, ਸ਼ਾਹਨ ਸ਼ਾਹੋ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ, ਇੰਦਰਾਨ ਅੰਦਰ, ਬਾਲਾਨ ਬਾਨ, ਰੰਕਾਨ ਰੰਗ, ਕਾਲਾਨ ਕਾਲ, ਅਨਭੂਤ ਅੰਗ, ਆਪਾ ਭੰਗ, ਗਤਮਤ ਪਾਰ, ਗੁਣ ਗਨ ਉਦਾਰ, ਮੁਨ ਗਨ ਪ੍ਰਣਾਮ, ਨਿਰਭੈ ਕਾਮ, ਅਦਭੁਤ ਪ੍ਰਚੰਡ, ਮਤਗਤ ਖੰਡਾ, ਲਸਿਆ ਕਰਮੰ, ਦਰਸਿਆ ਧਰਮੰ, ਸਰਬਾ ਪ੍ਰਣਾਨਿਆ, ਅੰਡਨ ਭਾਡਿਆ। ਚਾਤਰੀ ਸ਼ੰਤਵਾ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰਗ ਕਰੀਅੰਗ, ਨਿਰਨਾਮੇ ਅਕਾਮੇ। ਭੁਜੰਗ ਪ੍ਰਿਆਤ ਛੰਦ। ਚਤਰ ਚੱਕਰ ਕਰਤਾ, ਚਤਰ ਚੱਕਰ ਹਰਤਾ, ਚਤਰ ਚੱਕਰ ਦਾਨੇ, ਚਤਰ ਚੱਕਰ ਜਾਣੇ, ਚਤਰ ਚੱਕਰ ਵਰਤੀ, ਚਤਰ ਚੱਕਰ ਭਰਤੀ, ਚਤਰ ਚੱਕਰ ਪਾਲੈ, ਚਤਰ ਚੱਕਰ ਕਾਲੈ, ਚਤਰ ਚੱਕਰ ਪਾਸੈ, ਚਤਰ ਚੱਕਰ ਵਾਸੈ, ਚਤਰ ਚੱਕਰ ਮਾਨਿਆ, ਚਤਰ ਚੱਕਰ ਦਾਨਿਆ। ਚਾਤਰੀ ਛੰਦ। ਨਾ ਸਤਰੇ ਨਾ ਮਿੱਤਰੇ ਨਾ ਭਰਮੰ ਨਾ ਪ੍ਰਤਰੇ ਨਾ ਕਰਮੰ ਨਾ ਕਾਇ ਜਨਮੰ ਜਾਏ ਨਾ ਚਿਤਰੇ ਨਾ ਮਿੱਤਰੇ ਪਰੇ ਹੈ ਪਵਿੱਤਰੇ ਪ੍ਰਤੀਸੇ ਅਦੀਸੇ ਅਦਰਸੇ ਅਕਿਰਸੇ। ਭਗਵਤੀ ਛੰਦ ਤਵਾ ਪ੍ਰਸਾਦ। ਕਤੇ ਕੇ ਆਛਜ ਦਿਸੇ ਕੇ ਆਪਿਜ ਪੇਸੇ ਕਿਆ ਗੰਜ ਕਰਮੇ ਕਿਆ ਪੰਜ ਭਰਮੇ ਕਿਆ ਬਿਜ ਲੋਕੇ ਕਿਆ ਦਿਤ ਸੋਕੇ ਕਿਆ ਅਵਧੂਤ ਵਰਨੈ ਕੇ ਭਭੂਤ ਕਰਨੈ ਕੇ ਰਾਜੰ ਬਰਮਹਿ ਕੇ ਧਰਮੰ ਤੁਜਾਹਿ ਕਿਆ ਸੋਕ ਪਰਨੈ ਕੇ ਸਰਬਾ ਭਰਨੈ ਕੇ ਜਗਤੰ ਕਰਤੀਆਂ ਕੇ ਸ਼ਤਰੰ ਛਤਰੀਆਂ ਬ੍ਰਹਮੰ ਸਰੂਪੈ ਕੇ ਨਭਉ ਅਨੂਪੈ ਕਿਆ ਆਦ ਅਦੇਵ ਹੈ ਕਿਆ ਉਪਭੇਵ ਹੈ ਕੇ ਚਤਰੰਗ ਮਹੀਨੇ ਕੇ ਕੇ ਅਧੀਨੇ ਕੇ ਰੋਜੀ ਰਜਾ ਕੇ ਰਹੀਮ ਮੇਰੇ ਹੱਕ ਕੇ ਪਾਕ ਬੇਅਬ ਹੈ ਕੇ ਗਿਆਪਲ ਗੈਬ ਹੈ ਕੇ ਫੁੱਲ ਗੁਨਾਹ ਹੈ ਕੇ ਸ਼ਾਹਨ ਸ਼ਾਹ ਕੇ ਕਾਰਨ ਕੁਨੰਦ ਹੈ ਕੇ ਰੋਜੀ ਦੇ ਹੰਦ ਹੈ ਕੇ ਰਾਜ ਕਰੀਮ ਹੈ ਕੇ ਕਰਮ ਕਰੀਮ ਹੈ ਕੇ ਸਰਬੰ ਕਲਿ ਹੈ ਕੇ ਸਰਬੰ ਦਲੇ ਹੈ ਕੇ ਸਰਬਤਰ ਮਾਨਿ ਕੇ ਸਰਬਤਰ ਦਾਨਿ ਕੇ ਸਰਬਤਰ ਗੌਨੈ ਕੇ ਸਰਬਤਰ ਭੌਨੈ ਕੇ ਸਰਬਤਰ ਦੇਸੇ ਕੇ ਸਰਬਤਰ ਪੇਸੇ ਕੇ ਸਰਬਤਰ ਰਾਜੇ ਕੇ ਸਰਬਤਰ ਸਾਜੇ ਕੇ ਸਰਬਤਰ ਦੀਨੇ ਕੇ ਸਰਬਤਰ ਲੀਨੇ ਕੇ ਸਰਬਤਰ ਜਾਹੋਂ ਕੇ ਸਰਬਤਰ ਭਾਹੋਂ ਕੇ ਸਰਬਤਰ ਦੇਸੇ ਕੇ ਸਰਬਤਰ ਪੇਸੇ ਕੇ ਸਰਬਤਰ ਕਾਲੈ ਕੇ ਸਰਬਤਰ ਪਾਲੈ ਕੇ ਸਰਬਤਰ ਹੰਤਾ ਕੇ ਸਰਬਤਰ ਗੰਤਾ ਕੇ ਸਰਬਤਰ ਪੇਖੀ ਕੇ ਸਰਬਤਰ ਪੇਖੀ ਕੇ ਸਰਬਤਰ ਕਾਜੇ ਕੇ ਸਰਬਤਰ ਰਾਜੇ ਕੇ ਸਰਬਤਰ ਸੋਖੇ ਕੇ ਸਰਬਤਰ ਪੋਖੇ ਕੇ ਸਰਬਤਰ ਤਰਾਣੇ ਕੇ ਸਰਬਤਰ ਪ੍ਰਾਣੇ ਕੇ ਸਰਬਤਰ ਦੇਸੇ ਕੇ ਸਰਬਤਰ ਪੇਸੇ ਕੇ ਸਰਬਤਰ ਮਾਨੈ ਸਦਾਇਵੰ ਪ੍ਰਧਾਨੈ ਕੇ ਸਰਬਤਰ ਜਾਪੈ ਕੇ ਸਰਬਤਰ ਥਾਪੈ ਕੇ ਸਰਬਤਰ ਭਾਨੈ ਕੇ ਸਰਬਤਰ ਮਾਨੈ ਕੇ ਸਰਬਤਰ ਇੰਦਰੇ ਕੇ ਸਰਬਤਰ ਚੰਦਰ ਕੇ ਸਰਬੰ ਕਲੇਮੈ ਪਰਮੰ ਫਹਿਮੈ ਕਿਆ ਕਲ ਲਾਮੈ ਕੇ ਸਾਹਿਬ ਕਲਾਮੈ ਕੇ ਉਸਨਲ ਵਜੂ ਹੈ ਤਮਾਮ ਰਜੂ ਹੈ ਅਮਿਸਲ ਸਲਾਮੈ ਸਲੀਖਨ ਮਨਾਮੈ ਗਨੀਮਲ ਸਕਸਤੇ ਗਰੀਬਲ ਪ੍ਰਸਤੇ ਬਿਲੰਦਲ ਮਕਾਨੈ ਜ਼ਮੀਨਲ ਜਮਾਨੈ ਦਮੀਜਲ ਮਾਮੈ ਰਜੂਅਲ ਦਾਨੇ ਹਰੀਬਲ ਜੀਮਰ ਜਾਇ ਜਕੀਨੈ ਨੇਕੁਲ ਤਰੰਗ ਹੈ ਭੇਦ ਹੈ ਭੰਗ ਹੈ ਅਜੀਜਲ ਨਵਾਜ ਹੈ ਗਨੀਮਲ ਖਰਾਜ ਹੈ ਨਰਕਤ ਸਰੂਪ ਹੈ ਤਰਮੁਕਤ ਬਭੂਤ ਹੈ ਪ੍ਰਭੁਕਤ ਪ੍ਰਮ ਹੈ ਸੁਦਖਤ ਸੁਦਾ ਹੈ ਸਦਾਵੰ ਸਰੂਪ ਹੈ ਅਭੇਦੀ ਅਨੂਪ ਹੈ ਸਮਸਤੋ ਪ੍ਰਾਜ ਹੈ ਸਦਾ ਸਰਬ ਸਾਜਾ ਹੈ ਸਮਸਤਲ ਨਾਮ ਸਦਾ ਬਲ ਕਾਮ ਹੈ ਨਿਰਬਾਧ ਸਰੂਪ ਹੈ ਅਗਾਧ ਅਨੂਪ ਹੈ ਓੰਗਾਦ ਰੂਪੇ ਅਨਾਦ ਸਰੂਪੇ ਅਨੰਗੀ ਅਨਾਮੈ ਤਰਪੰਗੀ ਦਰਕਾਮੈ ਤਰਬਰਗੰ ਤਰਬਾਦੇ ਅਗੰਜੇ ਅਗਾਦੇ ਸੁਭਮ ਸਰਬ ਭਾਗੈ ਸੁ ਸਰਬ ਅਨੁਰਾਗੈ ਤਰਭੁਕਤ ਸਰੂਪ ਹੈ ਜੁਜੈ ਸ਼ੂਤੈ ਨਰਕੰ ਪ੍ਰਣਸੈ ਪ੍ਰਤਲ ਪ੍ਰਵਾਸੈ ਨਿਰੁਕਤ ਪ੍ਰਮੈ ਸਦੰ ਸਦਾ ਬਭੁਕਤ ਸਰੂਪੈ ਪ੍ਰਜਗਤ ਨੂਪੈ ਨਿਰੁਕਤ ਸਦਾ ਬਭੁਕਤ ਪ੍ਰਮ ਨੁਕਤ ਸਰੂਪੈ ਪ੍ਰਜਗਤ ਨੂਪੈ। ਚਾਤਰੀ ਛੰਦ। ਅਭੰਗ ਹੈ ਅਨੰਗ ਹੈ ਅਭੇਖ ਹੈ ਅਲੇਖ ਹੈ ਅਪਰਮ ਹੈ ਅਕਰਮ ਹੈ ਅਨਾਦ ਹੈ ਜੁਗਾਦ ਹੈ ਅਜੇ ਹੈ ਅਬੇ ਹੈ ਅਭੂਤ ਹੈ ਅਧੂਤ ਹੈ ਅਨਾਸ ਹੈ ਉਦਾਸ ਹੈ ਅਦੰਦ ਹੈ ਅਬੰਦ ਹੈ ਅਭਗਤ ਹੈ ਬਿਰਕਤ ਹੈ ਅਨਾਸ ਹੈ ਪ੍ਰਕਾਸ਼ ਹੈ ਨਿਚਿੰਤ ਹੈ ਸੁਨੰਤ ਹੈ ਅਲਿਖ ਹੈ ਅਦਿਖ ਹੈ ਅਲੇਖ ਹੈ ਅਭੇਖ ਹੈ ਅਟਾਹ ਹੈ ਅਗਾਹ ਹੈ ਅਸੰਭ ਹੈ ਅਗੰਮ ਹੈ ਅਨੀਲ ਹੈ ਅਨਾਦ ਹੈ ਅਨਿਤ ਹੈ ਸੁਨਿਤ ਹੈ ਅਜਾਤ ਹੈ ਆਜ਼ਾਦ ਹੈ। ਚਰਪਟ ਤਵ ਪ੍ਰਸਾਦ। ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤਰਾਣੰ ਕਰਮੰ ਸਰਬੰ ਧਰਮੰ ਸਰਬੰ ਜਗਤਾ ਸਰਬ ਮੁਕਤਾ ਸਾਵਲ ਸ਼ੰਤ ਪ੍ਰਸਾਦ। ਨਮੋ ਨਾਰਕ ਨਾਸੇ ਸਦਾਬੰ ਪ੍ਰਕਾਸ਼ੇ ਨੰਗੰ ਸਰੂਪੈ ਭੰਗੰ ਭੂਤੇ ਪਰਮਾਤਮ ਪਰਮਾਤੇ ਸਦਾ ਸਰਬ ਸਾਥੇ ਅਗਾਧ ਸਰਬ ਨਿਰਬਾਧ ਭੂਤੇ ਨੰਗੀ ਨਾਮੈ ਤ੍ਰਿਭੰਗੀ ਤ੍ਰਿਕਾਮੈ ਨਿਰਭੰਗੀ ਸਰੂਪੈ ਸਰਬੰਗੀ ਅਨੂਪੈ। ਨਾ ਪੋਤਰੈ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ ਨਿਰਸਾਕੰ ਸਰੀਕੈ ਮਿਤਮਿ ਸਦਾਬੰ ਬ੍ਰਹਮ ਜੈ ਜੈ ਭਗਵਤੀ ਸ਼ੰਤ ਪ੍ਰਸਾਦ। ਕੇ ਜਾਹਰ ਜਹੂਰ ਹੈ ਕੇ ਹਾਜ਼ਰ ਜ਼ੂਰ ਹੈ ਮਿਸਲ ਨਾਮ ਹੈ ਸਮਸਤਲ ਕਲਾਮ ਹੈ ਕੇ ਸਾਹਿਬ ਦਿਮਾਗ ਹੈ ਕੁਸਲ ਤਰਾਗ ਹੈ ਕਾਮਲ ਕਰੀਮ ਹੈ ਰਾਜ ਕਰੀਮ ਹੈ ਕੇ ਰੋਜੀ ਦਹੰਦ ਹੈ ਰਾਜ ਕਰਿੰਦ ਹੈ ਕਰੀਮਲ ਕਮਾਲ ਹੈ ਕ੍ਰਿਸ਼ਨ ਜਮਾਨ ਹੈ ਗਨੀਮਲ ਰਾਜਾ ਕਰੀ ਬਲਵਾਜ ਹਰੀ ਕੁਲ ਸਕਨਾ ਰਸਲ ਕਰਨਾ ਹੈ ਕਲੰਕੰ ਪ੍ਰਨਾਸ ਸਮਸਤਲ ਵਾਸ ਹੈ ਗੁੰਜਲ ਗਨੀਮ ਰਜਾਇ ਰਹੀਮ ਹੈ ਸਮਸਤਲ ਬਾਹ ਕੇ ਸਾਹਿਬ ਕਰਾ ਹੈ ਕੇ ਨਰਕੰ ਪ੍ਰਨਾਸ ਬਸਤਲ ਵਾਸ ਹੈ ਕੇ ਸਰਬਲ ਗੁਣ ਹੈ ਮਿਸਲ ਵਨ ਹੈ ਤਮਾਮਲ ਬੀਜਾ ਸਮਸਤਲ ਚੀਜ਼ਾਂ ਪਰੰਗ ਪਰਮੀਸੈ ਮਸਤਲ ਦੀਸੈ ਦੇ ਸੁਲ ਲੇਖੈ ਮਿਸਲ ਭੇਖੈ ਜ਼ਮੀਨ ਜਮਾ ਹੈ ਮੀਕਲ ਮਾਹੈ ਕਰੀਮਲ ਕਮਾਲ ਹੈ ਕੇ ਜਰਤ ਜਮਲ ਹੈ ਕਚਲੰਗ ਪ੍ਰਕਾਸ਼ ਹੈ ਕਿ ਮੁਤ ਸੁਭਾਸ ਹੈ ਕਿ ਅਜਬ ਸਰੂਪ ਹੈ ਕਿ ਮੁਤ ਭੂਤ ਹੈ ਕਿ ਮੁਤ ਬਸਾ ਹੈ ਕਿ ਆਤਮ ਰਮ ਹੈ ਕਚਲੰਗ ਨੰਗ ਹੈ ਕਿ ਮੁਤ ਭੰਗ ਹੈ ਮੁਤ ਭਾਸ਼ਣ ਤੋ ਪ੍ਰਸਾਦ। ਮੁਨ ਮਨ ਪ੍ਰਣਾਮ ਗੁਰ ਗਨ ਮਧਾਮ ਅਰਬਰ ਗੰਜ ਹਰ ਨਰ ਮੰਜ ਅਨਗਨ ਪ੍ਰਣਾਮ ਮਨ ਮਨ ਸਲਾਮ ਹਰ ਨਰ ਖੰਡ ਪਰ ਨਰ ਮੰਡ ਅਨੁਪਮ ਨਾਸ ਮਨ ਮਨ ਪ੍ਰਕਾਸ਼ ਗੁਣ ਗਨ ਨਾਮ ਜਲ ਥਲ ਨਾਮ ਅਣਛਜ ਅੰਗ ਆਸਨ ਭੰਗ ਉਪਮਾ ਪਾਰ ਗਤਮਤ ਉਦਾਰ ਜਲ ਥਲ ਮੰਡ ਦਿਸਵਸ ਭੰਡ ਜਲ ਥਲ ਮੰਤ ਦਿਸਵਸ ਬਯੰਤ ਅਨੁਪਮ ਨਾਸ ਥਿਰ ਤਰ ਤੁਰਸ ਜਾਨ ਬਾਹੋ ਏਕੇ ਸਦਾਹੂੰ। ਓੰਕਾਰ ਆਦਿ ਕਥਨੀ ਨਾਦ ਕਲ ਖੰਡ ਗਿਆਲ ਗੁਰ ਪਰ ਅਕਾਲ ਕਰ ਕਰ ਪ੍ਰਣਾਮ ਚਿਤ ਚਰਨਾਮ ਮਨ ਜਗਾਤ ਜਨ ਬਾਤਨ ਝੰਜ ਗਾਤ ਨੰਜ ਬਾਤਨ ਰਟਮ ਦਾਨ ਠਾਟਾ ਪਾਰ ਢੀਠ ਤਰਮ ਦ੍ਰਿੜ ਕਰਮ ਮਨ ਆਨੰਦ ਦਾਤਾ ਮੰਤਰ ਬੋਲ ਮਨ ਸੰਤ ਪ੍ਰਸਾਦ। ਕਰੁਣਾ ਲਹਿਰ ਘਾਲ ਹੈ ਕਲ ਖੰਡਨ ਹੈ ਮੰਡਨ ਹੈ ਜਗਦੀਸ਼ਰ ਹੈ ਪਰਮੇਸ਼ਰ ਹੈ ਕਲ ਕਾਰਨ ਸਰਬ ਭਾਰਨ ਹੈ ਤਰਤ ਕਰਨਾ ਜਗ ਕਰਨਾ ਹੈ ਮਨ ਮਨ ਹੈ ਜਗ ਜਨ ਹੈ ਸਰਬੰ ਕਰ ਹੈ ਸਰਬੰ ਕਰ ਹੈ ਸਰਪਾਸ ਸਰਵਣਾ ਹੈ ਕਰੁਣਾ ਕਰੈ ਵਿਸ਼ਵ ਹੈ ਸਰਵੇਸ਼ਰ ਜਗਦੀਸ਼ਰ ਹੈ ਬ੍ਰਹਮੰਡ ਸੇ ਕਲਖੰਡ ਸੇ ਪਰਤੇ ਪ੍ਰਹ ਕਰਮ ਕਰਹਿ ਜਪਾ ਜਪੈ ਤਪੈ ਤਪੈ ਕਰਤਾ ਕਰਤਾ ਅੰਮ੍ਰਿਤ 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 ਕਰੁਣਾ ਕਰਤਾ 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 ਧਰਨੀ ਧਰਤੈ ਅਮ੍ਰਿਤੇਸ਼ਰ ਹੈ ਪਰਮੇਸ਼ਵਰ ਹੈ ਕਰਤਾ ਕਰਤਾ ਅੰਮ੍ਰਿਤ ਅੰਮ੍ਰਿਤ ਜਪਾ ਕਰਤਾ ਅੰਮ੍ਰਿਤ ਅੰਮ੍ਰਿਤ ਨਰ ਨਾਇਕ ਕਲ ਕਾਇ ਵਿਸ਼ਵੰਬਰ ਹੈ ਕਰੁਣਾ ਲਹਿ ਨਰ ਨਾਇਕ ਸਰਪਾਇ ਕੈ ਪਪੰਜਨ ਨਰ ਗੰਜਨ ਨਰ ਤਪਨੇ ਜਪ ਜਪਨੇ ਅਕਨ ਕਰਤਾ ਸਰਬਾ ਕਰਤਾ ਕਰਤਾ ਕਰ ਹੈ ਹਰਤਾ ਹੈ ਪਰਮਾਤਮਾ ਸਰਬਾਤਮੈ ਆਤਮ ਬਸੈ ਜਸ ਜਸ ਜੰਗ ਪ੍ਰਸ਼ੰਦ। ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਬ੍ਰਿੰਦ ਬ੍ਰਿੰਦੇ ਨਮੋ ਬੀਜ ਬੀਜੇ ਨਮੋ ਰਾਸਮ ਧਾਮ ਸ਼ਾਂਤ ਰੂਪੇ ਨਮੋ ਪਰਮ ਤਤੰਗ ਤਤੰਗ ਸਰੂਪੇ ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ ਨਮੋ ਜੁਦ ਜੁਦੇ ਨਮੋ ਗਿਆਨ ਗਿਆਨੇ ਨਮੋ ਭੁਜ ਭੁਜੇ ਨਮੋ ਪਾਨ ਪਾਨੇ ਨਮੋ ਕਲਾ ਕਰਤਾ ਨਮੋ ਸ਼ਾਂਤ ਰੂਪੇ ਨਮੋ ਇੰਦਰ ਇੰਦਰ ਨਾਦੰ ਭੂਤੇ ਕਲੰਕਾਰ ਰੂਪੇ ਲੰਕਾਰ ਲੰਕੇ ਨਮੋ ਸਸੇ ਨਮੋ ਮੰਗ ਬੰਗੇ ਬੰਗੀ ਸਰੂਪੇ ਨੰਗੀ ਨਾਮ ਤ੍ਰਿਪੁੰਗੀ ਤ੍ਰਿਕਾਲੇ ਨੰਗੀ ਕਾਮ ਏਕ ਸ਼੍ਰੀ ਛੰਦ। ਅਜੈ ਅਲੈ ਅਭੈ ਅਭੈ ਅਪੂ ਅਜੂ ਅਨਾਸ ਕਾਸ ਗੰਜ ਭੰਜ ਲਖ ਅਪਖ ਅਕਾਲ ਦਿਆਲ ਅਲੇਖ ਭੇਖ ਨਾਮ ਕਾਮ ਗਾਹ ਅਟਾਹ ਨਥੇ ਪ੍ਰਮਤੇ ਜੋਨੀ ਮੁਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰਿਖੇ ਅਕਰਮੰਗ ਪਰਮੰਗ ਗੰਜੇ ਰਿਖੇ ਜੰਗ ਪ੍ਰਸ਼ੰਦ। ਨਮਸਤਲ ਪ੍ਰਣਾਮੈ ਸਮਸਤਲ ਪ੍ਰਨਾਸੇ ਗੁੰਜਲ ਨਾਮੈ ਸਮਸਤਲ ਵਾਸੈ ਨਰਕਾਮੰਗ ਭੂਤੇ ਸਮਸਤਲ ਸਰੂਪੇ ਕੁਕਰਮੰਗ ਪ੍ਰਨਾਸੇ ਧਰਮੰਗ ਭੂਤੇ ਸਦਾ ਸਚਦਾਨੰਦ ਸਦਰੰਗ ਪ੍ਰਨਾਸੇ ਕਰਿਮਣ ਗੁਣੰਦਾ ਸਮਸਤਲ ਵਾਸੀ ਜੈ ਭੂਤੇ ਗਜੈ ਗਣਿਮੇ ਹਰੀਅੰਗ ਕਰੀਅੰਗ ਕਰਿਮਲ ਰਹੀਮੇ ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ ਸੁਯੰ ਭਵ ਸੁਭਮ ਸਰਬਦਾ ਸਰਬ ਜਗਤੇ ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਭੰਗੰ ਭੂਤੇ ਦੁਕਾਲੰ ਪ੍ਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਭੰਗੰ ਭੂਤੇ।